ਸੁਖਬੀਰ ਬਾਦਲ ਤੇ ਕਾਤਲਾਨਾ ਹਮਲਾ ਕਰਨ ਵਾਲੇ Narayan Singh Chaura ਨੂੰ ਜ਼ਮਾਨਤ ਮਿਲਣ ਤੋਂ ਬਾਅਦ Akali Dal ਦੇ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ। ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਵੱਡੇ ਆਰੋਪ ਲਗਾਏ ਨੇ। ਪੁਲਿਸ ਵੱਲੋਂ ਜੋ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਹੈ, ਉਸ ਦੀਆਂ ਕਾਪੀਆਂ ਲੈ ਕੇ ਪਹੁੰਚੇ ਨੇ ਬੰਟੀ ਰੋਮਾਣਾ। Akali Dal ਦੇ ਸੀਨੀਅਰ ਲੀਡਰ ਨੇ ਬੰਟੀ ਰੋਮਾਣਾ, ਉਹਨਾਂ ਨੇ ਵੱਡਾ ਖੁਲਾਸਾ ਕੀਤਾ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਆਰੋਪ ਲਾਏ ਨੇ ਕਿ Narayan Singh Chaura ਨੂੰ ਜ਼ਮਾਨਤ ਦਵਾਈ ਜਾ ਰਹੀ ਹੈ। Punjab ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ ਜੋ ਚਲਾਨ ਪੇਸ਼ ਕੀਤਾ ਹੈ, ਉਸ ਦੇ ਵਿੱਚ ਖਾਮੀਆਂ ਦਿਖਾਉਂਦੇ ਹੋਏ ਨਜ਼ਰ ਆਏ ਬੰਟੀ ਰੋਮਾਣਾ।
ਇੰਨੀ ਨੇੜੇ ਆਉਣ ਦਿੱਤਾ ਗਿਆ ਕਿ ਉਹ ਪੁਆਇੰਟ ਬਲੈਂਕ ਰੇਂਜ ਤੋਂ ਉਹਦੇ ਤੇ ਹਮਲਾ ਕਰ ਸਕੇ। ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਸੀ, ਬੈਠੇ ਸੀ ਗੁਰੂ ਸਾਹਿਬ ਦੇ ਦਰ ਤੇ ਚਰਨਾਂ 'ਚ, ਗੁਰੂ ਸਾਹਿਬ ਨੇ ਹੱਥ ਦੇ ਕੇ ਰੱਖਿਆ, ਕਿਉਂਕਿ ਕਹਿੰਦੇ ਆ ਮਾਰਨ ਵਾਲੇ ਨਾਲੋਂ ਹਮੇਸ਼ਾ ਬਚਾਉਣ ਵਾਲਾ ਵੱਡਾ ਹੁੰਦਾ। ਫਿਰ ਚਲਾਨ ਤੇ ਗੱਲ ਆਈ ਤੇ ਦੂਸਰੀ ਚੀਜ਼ ਜਿਹੜੀ ਉਹਨੇ ਗੱਲ ਕੀਤੀ ਕਿ ਆਰਮਜ਼ ਐਕਟ ਵੀ ਇਹਦੇ ਵਿੱਚ ਲੱਗਿਆ ਤੇ ਆਰਮਜ਼ ਐਕਟ ਦੀ ਜਿਹੜੀ ਸੈਂਕਸ਼ਨ ਹੈ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਲੈਣੀ ਮੈਂਡੇਟਰੀ ਹੈ, ਉਹ ਪੁਲਿਸ ਨੇ ਲਾ ਕੇ ਚਲਾਨ ਨਾਲ ਨਹੀਂ ਲਾਈ। ਮੈਂ ਪੜ੍ਹ ਦਿੰਦਾ। Till date sanction under thirty-nine Arms Act has not been obtained by the prosecution and no court can take cognizance of offence without previous sanction of district magistrate. That is, till the filing of challan, the police has not recorded the statement of main victim, namely Sardar Sukhbir Singh, which raises doubts about the manner in which prosecution has been conducted. ਇਹੋ ਜਿਹਾ ਚਲਾਨ ਪੇਸ਼ ਕਰੋਗੇ ਤਿੰਨ ਸੌ ਸੱਤ ਦਾ, ਜਿਹਦੇ ਵਿੱਚ ਜਿਹਦੇ ਤੇ ਗੋਲੀ ਚੱਲੀ ਹੋਵੇ, ਜਿਹੜਾ ਵਿਕਟਮ ਹੋਵੇ, ਉਹਦੀ ਤੁਸੀਂ ਸਾਢੇ ਤਿੰਨ ਮਹੀਨੇ ਸਟੇਟਮੈਂਟ ਹੀ ਲੈ ਕੇ ਨਾਲ ਨਾਲ ਆਉਂਗੇ, ਜਿਹੜੀਆਂ ਸੈਂਕਸ਼ਨਸ ਮੈਂਡੇਟਰੀ ਅੰਡਰ ਲਾਅ ਉਹ ਨਾ ਲਾਉਂਗੇ, ਤੇ ਫਿਰ ਕੋਰਟ ਕੋਲੇ ਚਾਰਾ ਕੀ ਰਹਿ ਜਾਂਦਾ ਬੇਲ ਦੇਣ ਤੋਂ ਇਲਾਵਾ? ਮੈਂ Punjab ਸਰਕਾਰ ਨੂੰ ਚੈਲੰਜ ਕਰਦਾ, Punjab ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖਣੀ ਚਾਹਣਾ ਹੈ, ਜ਼ਿੰਮੇਵਾਰੀ ਨਾਲ ਮੈਂ ਚੈਲੰਜ ਕਰ ਰਿਹਾ Punjab ਸਰਕਾਰ ਨੂੰ। ਅੱਜ ਸੰਤਾਲੀ ਤੋਂ ਬਾਅਦ ਹੁਣ ਤੱਕ ਆ ਜਾਓ ਤੁਸੀਂ, ਆਪਾਂ ਦੋ ਹਜ਼ਾਰ ਪੱਚੀ ਚ ਆ ਗਏ ਹਾਂ, ਤਕਰੀਬਨ ਅਠੱਤਰ ਸਾਲ ਦਾ ਮੈਂ ਗੱਲ ਕਰ ਰਿਹਾ। ਇੱਕ ਚਲਾਨ ਲੋਕਾਂ ਦੇ ਸਾਹਮਣੇ ਲੋਕਾਂ ਦੀ ਕਚਹਿਰੀ 'ਚ ਲਿਆ ਕੇ ਰੱਖ ਦਿਓ, ਤਿੰਨ ਸੌ ਸੱਤ ਦਾ ਪਰਚਾ ਹੋਵੇ ਤੇ ਜਿਹਦੇ ਤੇ ਗੋਲੀ ਚੱਲੀ ਹੋਵੇ ਜਾਂ ਹਮਲਾ ਹੋਇਆ ਹੋਵੇ, ਜਿਹੜਾ ਵਿਕਟਿਮ ਹੋਵੇ, ਉਹਦੀ ਸਟੇਟਮੈਂਟ ਨਾਲ ਲਾਏ ਬਿਨਾ ਤੁਸੀਂ ਕੋਰਟ ਦੇ ਵਿੱਚ ਚਲਾਨ ਦਿੱਤਾ ਹੋਵੇ। ਇੱਕ ਸਿੰਗਲ, ਮੈਂ ਕਹਿੰਦਾ ਚਲੋ Punjab ਪੁਲਿਸ Punjab ਤਾਂ ਛੱਡੋ, ਹਿੰਦੁਸਤਾਨ ਚੋਂ ਲੱਭ ਕੇ ਲਿਆ ਦੇ, ਇੱਕ ਸਿੰਗਲ ਚਲਾਨ ਦਿਖਾ ਦਿਓ ਤਿੰਨ ਸੌ ਸੱਤ ਦਾ। ਹੁਣ ਤਿੰਨ ਸੌ ਸੱਤ ਹੁੰਦੀ ਕੀ? Attempt to murder. ਮੇਰੇ ਤੇ ਹਮਲਾ ਕੀਤਾ ਇਹਨੇ, ਮਾਰ ਦੇਣ ਦੀ ਨੀਤ ਨਾਲ ਕੀਤਾ, ਤੇ ਮੇਰੀ ਸਟੇਟਮੈਂਟ ਹੀ ਨਹੀਂ ਲਾਈ ਵਿੱਚ, ਫਿਰ ਤੁਸੀਂ ਉਹਨੂੰ ਕੀ ਕਰੋਗੇ ਜੀ?
Punjab ਸਰਕਾਰ, Punjab ਪੁਲਿਸ ਲੋਕਾਂ ਦੇ ਸਾਹਮਣੇ ਇਹ ਰੱਖੇ, ਇੱਕ ਵੀ ਚੀਜ਼ ਰੱਖ ਦੇਵੇ, ਇੱਕ ਕਾਗਜ਼ ਰੱਖ ਦੇਵੇ ਲਿਆ ਕੇ ਕਿ ਇਹ ਪਝੱਤਰ ਅੱਸੀ ਸਾਲਾਂ ਦੇ ਵਿੱਚ ਇੱਕ ਚਲਾਨ ਪੇਸ਼ ਹੋਇਆ ਹੋਵੇ ਤਿੰਨ ਸੌ ਸੱਤ ਦਾ ਜਿਹਦੇ ਚ ਵਿਕਟਿਮ ਦੀ ਸਟੇਟਮੈਂਟ ਨਾਲ ਨਾ ਲੱਗੀ ਹੋਵੇ। ਤੇ ਜੇ ਨਹੀਂ ਰੱਖ ਸਕਦੇ, ਫਿਰ ਲੋਕਾਂ ਦੀ ਕਚਹਿਰੀ 'ਚ ਜਵਾਬ ਦੇਣ ਕਿ ਇਹ ਹੋਇਆ ਕਿਉਂ ਹੈ। ਉਹ ਹਾਲਾਤ ਜਿਹੜੇ ਬੰਦੇ ਦੁਬਾਰਾ ਪੈਦਾ ਕਰਨਾ ਚਾਹੁੰਦੇ ਐ, ਉਹਨਾਂ ਬੰਦਿਆਂ ਨੂੰ ਸਰਕਾਰ ਸ਼ੈਲਟਰ ਤੇ ਪੇਟਰਨੇਜ ਦੇ ਰਹੀ ਹੈ। ਸਿਰਫ ਕੀ ਹੈ, ਕੁਇਡ ਪ੍ਰੋ ਕੋ ਕੀ ਹੈ ਕਿ ਤੁਸੀਂ ਸਾਡੇ ਕੰਮ ਕਰਦੇ ਰਹੋ, ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ। Punjab ਨੂੰ ਅੱਗ ਲੱਗਦੀ ਹੈ, ਲੱਗ ਜਾਵੇ, ਸਾਨੂੰ ਕੋਈ ਨਹੀਂ, ਸਾਡੇ ਜਿਹੜੇ ਟਾਰਗੇਟ ਹੈ ਉਹ ਤੁਸੀਂ ਸਾਨੂੰ ਅਚੀਵ ਕਰਕੇ ਦੇਣੇ। ਆਦਮੀ ਪਾਰਟੀ ਦੀ ਸਰਕਾਰ ਤੇ ਆਹ ਸਟੇਟਮੈਂਟ ਤੁਸੀਂ ਆਪ ਚਲਾਨ ਦੇ ਵਿੱਚ ਸਰਕਾਰ ਨੇ ਲਾਈ ਹੈ। ਤੇ ਫਿਰ ਕੀ ਕੀਤਾ ਇਦੂੰ ਅੱਗੇ? ਇਸ ਬੰਦੇ ਨੂੰ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਬੇਲ ਕਰਾਤੀ ਵੀ ਜਾ ਹੁਣ ਆਪਦੀਆਂ ਬਾਕੀ ਦੀਆਂ ਗਤੀਵਿਧੀਆਂ, ਕਾਰਵਾਈਆਂ ਵੀ ਪੂਰੀਆਂ ਕਰ ਲਾ, ਸਾਡਾ ਮਕਸਦ ਹੱਲ ਹੋ ਗਿਆ ਜੋ ਅਸੀਂ ਤੇਰੇ ਤੋਂ ਕਰਾਉਣਾ ਸੀ, ਜੇ ਕੋਈ ਰਹਿ ਗਈ ਕੋਈ ਨਹੀਂ, ਫੇਰ ਤੈਨੂੰ ਵਰਤਾਂਗੇ, ਤੇ ਪਰ ਤੂੰ ਆਪਦਾ ਕੰਮ ਕਰ। ਮੈਂ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਬੇਨਤੀ ਕਰਦਾ, ਇਹ ਸਰਕਾਰੀ ਡਾਕੂਮੈਂਟ ਹੈ, ਚਲਾਨ ਦੇ ਨਾਲ ਇਹ ਇਨਕਸ਼ਾਫ ਉਹਦਾ ਲੱਗਿਆ ਹੋਇਆ, ਡਿਸਕਲੋਜ਼ਰ ਸਟੇਟਮੈਂਟ ਲੱਗੀ ਹੋਈ ਹੈ। ਗਵਰਨਮੈਂਟ ਆਫ ਇੰਡੀਆ ਨੂੰ ਸੀਰੀਅਸਲੀ ਲੈਣਾ ਚਾਹੀਦਾ ਇਸ ਕਿ ਇਹ ਆ ਜਿਹੜੇ ਚੌੜੇ ਵਰਗੇ, ਇਹ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਵਰਤਦੀ ਰਹੀ ਹੈ। ਆਪਾਂ ਨੂੰ ਸਭ ਨੂੰ ਪਤਾ ਹੈ, ਇਹਦੇ ਭਾਈ ਨੂੰ ਸੁੱਖੀ ਰੰਧਾਵਾ ਜੀ ਨੇ ਚੇਅਰਮੈਨ ਬਣਾ ਕੇ ਰੱਖਿਆ ਸੀ ਆਪਦੇ ਡੇਰਾ ਬਾਬਾ ਨਾਨਕ।